30 ਤੇ 31 ਰਾਤ ਨੂੰ ਜਿਹੜੀ ਸਾਡੀ ਦੁਕਾਨ ਤੇ ਸ਼੍ਰੀ ਗਣੇਸ਼ ਟ੍ਰੇਡਿੰਗ ਕੰਪਨੀ ਘੱਗਰ ਰੋਡ ਤੇ ਚੋਰੀ ਹੋਈ ਸੀ, ਜਿਸ ਦੇ ਵਿੱਚ ਚਾਰ ਅਣਪਛਾਤੇ ਬੰਦਿਆਂ ਨੇ ਤੇ ਸ਼ਟਰ ਪੁੱਟ ਕੇ ਅੰਦਰ ਸਾਡਾ ਇੱਕ ਲੈਪਟਾਪ, ਇੱਕ LCD, 8-9 ਹਜ਼ਾਰ ਰੁਪਏ ਜਿਹੜੇ ਕੱਢ ਕੇ ਲੈ ਗਏ ਸੀਗੇ। ਤੇ ਉਹ ਅਸੀਂ FIR ਦਰਜ ਕਰਵਾਈ ਪੁਲਿਸ ਮਹਿਕਮੇ ਨੂੰ। ਤੋਂ ਸਾਨੂੰ ਪੁਲਿਸ ਪ੍ਰਸ਼ਾਸਨ ਨੇ, SHO ਸਾਹਿਬ ਜਿਹੜੇ ਸ਼ਿਵਦੀਪ ਜਿਹੜੇ ਬਰਾੜ ਜੀ ਨੇ, ਇਹਨਾਂ ਨੇ ਆਸ਼ਵਾਸਨ ਦਵਾਇਆ ਵੀ ਤੁਸੀਂ ਆਰਾਮ ਨਾਲ ਬੈਠੋ, ਤੁਹਾਡੀ ਚੋਰੀ ਤੁਹਾਨੂੰ ਮਿਲ ਜੂਗੀ। ਤੋਂ ਅਸੀਂ ਧੰਨਵਾਦ ਵੀ ਕਰਦੇ ਹਾਂ ਤੇ ਉਹ ਉਹਨਾਂ ਨੇ ਵਿਸ਼ਵਾਸ ਤੇ ਖਰੇ ਉਤਰੇ। ਸਾਡੀ ਚੋਰੀ ਮੈਨੂੰ ਅੱਜ 3-4 ਦਿਨ ਪਹਿਲਾਂ ਉਹਨਾਂ ਨੇ ਬੁਲਾਇਆ ਸੀ ਵੀ ਚੋਰ ਸਾਡੇ ਟਰੇਸ ਹੋ ਗਏ ਨੇ, ਵੀ ਸਾਨੂੰ ਪੁੱਛਗਿੱਛ ਕਰ ਲਓ, ਤੁਹਾਡੀ ਜਿਹੜੀ ਚੋਰੀ ਬਰਾਮਦ ਕਰ ਲਈ ਜਾਊਗੀ, ਕਰ ਲਈ ਅਸੀਂ। ਤੇ ਮੈਂ DSP madam ਤੇ ਜਿਹੜੀ ਨੇਹਾ ਅਗਰਵਾਲ ਜੀ ਦਾ ਤੇ ਨਾਲ SHO Shivdeep Brar ਜੀ ਦਾ ਤੇ ਉਹਨਾਂ ਜਿਹੜੀ CI ਦੀ ਜਿਹੜੀ ਪੁਰਾਣੀ ਟੀਮ ਹੈ ਤੇ ਪੂਰੇ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦਾ। ਤੇ ਸਾਨੂੰ ਵਿਸ਼ਵਾਸ ਵੀ ਹੈ ਪੁਲਿਸ ਪ੍ਰਸ਼ਾਸਨ ਤੇ, ਜਿਹੜੀਆਂ ਚੋਰੀਆਂ ਹੋ ਰਹੀਆਂ ਨੇ, ਹੋ ਤਾਂ ਰਹੀ ਨੇ, ਪਰ ਇਹ ਰਿਕਵਰ ਵੀ ਕਰ ਰਹੇ ਨੇ। ਸਾਡੀ ਜਿਹੜੀ ਚੋਰੀ ਹੈ, ਲੈਪਟਾਪ ਹੈ ਜਿਹੜਾ, ਜਾਂ ਜਿਹੜੀ ਸਾਡੀ LCD ਹੈ, ਜਾਂ ਸਾਡਾ ਕੋਈ ਥੋੜ੍ਹਾ ਮੋਟਾ ਕੈਸ਼ ਸੀਗਾ, ਉਹ ਸਾਡਾ ਬਰਾਮਦ ਕਰ ਲਿਆ ਗਿਆ ਹੈ। ਉਹ ਸਾਨੂੰ ਅੱਜ ਜਾਂ ਕੱਲ੍ਹ ਸਵੇਰ 'ਚ ਮਿਲ ਜਾਊਗਾ ਉਹ। ਤੇ ਮੈਂ ਸਾਰੀ ਟੀਮ ਦਾ, ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦਾ। ਤੇ ਸਾਨੂੰ ਮਾਣ ਹੈ ਸਾਡੀ ਪੰਜਾਬ ਪੁਲਿਸ ਤੇ ਵੀ, ਸਾਡੀ ਸਮਾਣਾ ਸਿਟੀ ਪੁਲਿਸ ਤੇ ਵੀ, ਜਿਹੜੀਆਂ ਇਹ ਪੂਰੀ ਤਨਦੇਹੀ ਨਾਲ, ਪੂਰੀ ਮਿਹਨਤ ਨਾਲ, ਆਪਣੀ ਲਗਨ ਨਾਲ ਚੋਰਾਂ ਨੂੰ ਕਾਬੂ ਕਰ ਰਹੇ ਨੇ। ਜਿਹੜੇ ਚੋਰ ਨੇ
ਸ਼ਹਿਰ ਦੇ ਵਿੱਚ ਟਿੰਕਾ ਜੀ ਰੋਜ਼ਾਨਾ ਚੋਰੀਆਂ ਹੁੰਦੀਆਂ ਨੇ, ਪਰ ਤੁਹਾਡੀ ਚੋਰੀ ਸਾਹਮਣੇ ਆਈ ਹੈ, ਇਹ ਕੋਈ ਸਵਾਲ ਨਹੀਂ ਲੱਗਦਾ?
ਦੇਖੋ, ਉਹ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹ ਆਪਣੇ ਤੌਰ ਤੇ ਲੱਗਿਆ ਹੋਇਆ ਜੀ। ਹਰ ਇੱਕ ਜਿਹੜੀ ਚੋਰੀ ਹੈ ਉੱਥੇ ਸਾਰੀ ਪਹੁੰਚ ਰਹੀ ਹੈ। ਜਿੰਨੇ ਚੋਰੀਆਂ ਹੋ ਰਹੀਆਂ ਨੇ, ਕੱਲੀ ਕੱਲੀ ਚੋਰੀ, ਉਹ ਜਿਹੜਾ ਹੁਣ ਚਾਰ ਚੋਰ ਫੜੇ ਨੇ, ਇਹਨਾਂ ਤੋਂ ਕਾਫੀ ਇਹਨਾਂ ਨੇ ਪੁਲਿਸ ਰਿਮਾਂਡ ਲਿਆ ਕੱਲ੍ਹ, ਤੇ ਕਾਫੀ ਚੋਰੀਆਂ, ਉਮੀਦ ਹੈ ਸਾਡੇ ਸਮਾਜ ਦੀਆਂ ਕਾਫੀ ਚੋਰੀਆਂ ਤੋਂ ਰਿਕਵਰ ਹੋਣਗੀਆਂ। ਤੇ ਮੈਂ ਇੱਕ ਵਾਰ ਫੇਰ ਸਾਰੇ ਪੁਲਿਸ ਪ੍ਰਸ਼ਾਸਨ ਦਾ, DSP madam Neha Agarwal ਜੀ ਦਾ, SHO, ਖਾਸ ਕਰਕੇ ਸਾਡੇ ਜਿਹੜੇ ਸ਼ਿਵਦੀਪ ਜਿਹੜੇ SHO Brar ਸਾਹਿਬ ਨੇ, ਇਹਨਾਂ ਦਾ ਧੰਨਵਾਦ ਕਰਦਾ, ਖਾਸ ਕਰਕੇ ਜਿਨ੍ਹਾਂ ਨੇ ਪੂਰੀ ਤਨਦੇਹੀ ਨਾਲ, ਪੂਰੀ ਮਿਹਨਤ ਨਾਲ ਸਾਡੀ ਜਿਹੜੀ ਚੋਰੀ ਹੈ ਸਾਡੇ ਪੱਲੇ ਪਾਈ ਹੈ। ਤੇ ਮੈਂ ਪੂਰੇ ਸ਼ਹਿਰ ਦਾ ਵੀ ਧੰਨਵਾਦ ਕਰਦਾ, ਸਾਡੇ ਪਰਿਵਾਰ ਦਾ, ਖਾਸ ਗਾਜੀ ਪਰਿਵਾਰ, ਸਿੰਗਲ ਪਰਿਵਾਰ ਦਾ ਵੀ, ਜਿਹੜੇ ਸਾਨੂੰ ਸਾਰਿਆਂ ਨੇ ਸਾਥ ਦਿੱਤਾ ਸਾਨੂੰ ਇਸ ਚੋਰੀ ਲੱਭਣ ਦੇ ਵਿੱਚ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਦੇਖੋ, ਜਿਹੜੀਆਂ ਸ਼ਹਿਰ ਦੇ ਵਿੱਚ ਨਿੱਤ ਆਏ ਦਿਨ ਚੋਰੀਆਂ ਦਾ ਜਿਹੜਾ ਵਾਧਾ ਹੋਇਆ ਹੈ, ਉਹਦੇ ਪਿੱਛੇ ਨਾ ਇੱਕ ਕਾਰਨ ਹੈ ਨਸ਼ਾ। ਕਿਉਂਕਿ ਜਿਹੜੇ ਨਸ਼ਾ ਉਹਨਾਂ ਨੂੰ, ਨਸ਼ੇੜੀਆਂ ਨੂੰ ਨਹੀਂ ਪੈਸੇ ਮਿਲਦੇ, ਉਹਨਾਂ ਨੇ ਇੱਕ ਸਾਧਨ ਬਣਾ ਲਿਆ, ਚੋਰੀ ਕਰਕੇ ਸਮਾਨ ਵੇਚ ਦਿੰਦੇ ਨੇ ਬੜੇ ਸਸਤੇ ਰੇਟਾਂ 'ਤੇ, ਸਿਰਫ ਆਪਣੀ ਨਸ਼ੇ ਦੀ ਪੂਰਤੀ ਵਾਸਤੇ। ਅਤੇ ਸਰਕਾਰ ਉਸ ਵੱਲ ਧਿਆਨ ਨਹੀਂ ਦੇ ਰਹੀ ਨਸ਼ੇ 'ਤੇ ਰੋਕਥਾਮ ਦੇ ਲਈ। ਅਤੇ ਉਹਦੇ ਲਈ ਇਹ ਜਿਹੜੇ ਚੋਰ ਨੇ ਬੇਖੌਫ ਨੇ। ਪਿੱਛੇ ਜੇ ਤੁਹਾਡੇ ਯਾਦ ਹੋਵੇ, ਮੇਰੇ ਇੱਕ ਵਾਈਫ ਨੇ ਵਾਰਡ ਦੇ ਵਿੱਚ ਉਹਨਾਂ ਦੇ ਇੱਥੇ ਚੋਰੀ ਹੋਈ ਸੀ ਵੀਲ ਚੇਅਰ ਦੀ। ਤਾਂ ਜਿਹੜੀ ਗੱਲ ਤੁਸੀਂ ਕਹਿ ਰਹੇ ਸੀਗੇ ਪਿੱਛੇ ਜਿਹੇ, ਸਵਾਲ ਪੁੱਛੇ ਟਿੰਕਾ ਜੀ ਨੂੰ ਵੀ ਤੁਹਾਡੀ ਹੀ ਚੋਰੀ ਟਰੇਸ ਹੋਈ ਹੈ, ਹੋਰ ਚੋਰੀਆਂ ਕਿਉਂ ਨਹੀਂ ਟਰੇਸ ਹੋਈਆਂ? ਉਹਦਾ ਵੱਡਾ ਕਾਰਨ ਇਹ ਹੈ ਸਟਾਫ ਦੀ ਕਮੀ। ਜਿਹੜੀ ਸਰਕਾਰ ਨੂੰ ਚਾਹੀਦਾ ਵੀ ਉਰੇ ਘੱਟੋ ਘੱਟ 40 ਮੁਲਾਜ਼ਮ ਇੱਕ ਸਿਟੀ ਥਾਣੇ ਦੇ ਵਿੱਚ ਚਾਹੀਦੇ ਨੇ। ਦੇਖੋ, 70,000 ਦੀ ਆਬਾਦੀ ਵਾਲਾ ਸ਼ਹਿਰ ਹੈ, ਉੱਥੇ 18-20 ਬੰਦੇ ਨਹੀਂ ਚਲਾ ਸਕਦੇ ਸਿਟੀ ਨੂੰ, ਤਾਂ ਉਹਦੇ ਲਈ ਘੱਟੋ ਘੱਟ 40 ਬੰਦੇ ਸਟਾਫ ਦੇ ਉਰੇ ਚਾਹੀਦੇ ਨੇ। ਹੁਣ ਜਿਹੜੀ ਚੋਰੀ ਟਰੇਸ ਹੋਈ ਹੈ, ਟਿੰਕਾ ਜੀ ਨੇ ਵੀ ਖੁਦ ਆਪਣੀ ਮਤਲਬ ਜੱਦੋ-ਜਹਿਦ ਕੀਤੀ, ਕੈਮਰੇ 'ਚ ਖੰਗਾਲੇ, ਉਹਨਾਂ ਨੂੰ ਵੀਡੀਓ ਦਿੱਤੀ ਆ ਪੁਲਿਸ ਵਾਲਿਆਂ ਨੂੰ। ਜਿਵੇਂ ਜਿਵੇਂ ਇਹ ਉਹਨਾਂ ਨੂੰ ਵੀਡੀਓ ਦਿੰਦੇ ਗਏ, ਉਹਨਾਂ ਨੇ ਕਾਰਵਾਈ ਕਰਦੇ ਗਏ। ਐਦਾਂ ਹੀ ਉਹ ਵੀਲ ਚੇਅਰ ਵਾਲੀ ਸੀਗੀ, ਅਸੀਂ ਵੀ ਉਹਨਾਂ ਨੂੰ ਜਿੰਨਾ ਕੁ ਹੋ ਸਕਿਆ ਅਸੀਂ ਉਹਨਾਂ ਨੂੰ ਵੀਡੀਓ ਲੱਭ ਕੇ ਦਿੱਤੀਆਂ ਵੀ ਕਿੱਥੋਂ ਕਿੱਥੋਂ ਚੋਰ ਗਏ ਆ।
ਪਰ ਕਮੀ ਕੀ ਆਉਂਦੀ ਹੈ? ਸਟਾਫ ਨਾ ਹੋਣ ਦੇ ਕਾਰਨ ਉਹਨਾਂ ਨੂੰ ਕੋਈ ਹਾਈ ਕੋਰਟ ਜਾ ਰਿਹਾ ਹੈ, ਕੋਈ ਇੱਥੇ ਸਮਾਣੇ ਕੋਰਟ ਜਾ ਰਿਹਾ, ਕੋਈ ਪਟਿਆਲੇ ਕੋਰਟ ਪੇਸ਼ੀ ਤੇ ਜਾ ਰਿਹਾ ਹੈ, ਕਦੇ ਵੀਆਈਪੀ ਸਿਕਿਉਰਿਟੀ ਆ ਗਈ, ਤਾਂ ਉਹ ਕਦੋਂ ਇਹ ਟਾਈਮ ਕੱਢਣਗੇ ਇਹਨਾਂ ਵੀਡੀਓ ਨੂੰ ਖੰਗਾਲਣ ਵਾਸਤੇ ਜਾਂ ਪੁੱਛ ਪੜਤਾਲ ਕਰਨ ਵਾਸਤੇ? ਉਹਦੇ ਵਾਸਤੇ ਸਟਾਫ ਚਾਹੀਦਾ, ਸਮਾਂ ਚਾਹੀਦਾ। ਤੇ ਜਨਤਾ ਨੂੰ ਵੀ ਮੈਂ ਅਪੀਲ ਕਰਦਾ ਕਿ ਅਗਰ ਕੋਈ ਚੋਰੀ ਹੋ ਜਾਂਦੀ ਹੈ, ਇਹਦਾ ਆਪਾਂ ਦਾ ਮਤਲਬ ਇਹ ਨਹੀਂ ਹੁੰਦਾ ਵੀ ਆਪਾਂ ਕੰਪਲੇਂਟ ਲਿਖਾਈ ਤੇ ਉਸ ਤੋਂ ਬਾਅਦ ਆਪਾਂ ਘਰੇ ਆ ਕੇ ਸੋ ਗਏ। ਨਹੀਂ ਸਟਾਫ ਹੈਗਾ ਤਾਂ ਆਪਾਂ ਆਪਣੇ ਹੈਡੇਕ ਤੇ ਆਪਾਂ ਉਹਨਾਂ ਨੂੰ ਜਿਹੜੀ ਵੀਡੀਓਜ਼ ਨੇ ਕੈਮਰੇ ਉਹਨਾਂ ਦੇ ਸੀਸੀਟੀਵੀ ਕੈਮਰੇ ਆਪਾਂ ਆਪ ਖੰਗਾਲ ਸਕਦੇ ਹਾਂ। ਆਪਣੇ ਸਾਰੇ ਸ਼ਹਿਰ ਦੇ ਜਾਣਨ ਵਾਲੇ ਬੰਦੇ ਨੇ, ਆਪਾਂ ਉਹਨਾਂ ਦੀ ਵੀਡੀਓ ਲੈ ਕੇ ਇਹਨਾਂ ਨੂੰ ਦੇ ਦਿਓ ਵੀ ਭਾਈ ਤੁਸੀਂ ਆਹ ਲਓ, ਸਾਡੇ ਅਸੀਂ ਤੁਹਾਨੂੰ ਦੇਤਾ, ਅੱਗੇ ਕੰਮ ਤੁਹਾਡਾ ਪੁਲਿਸ ਦਾ ਫੜਨ ਦਾ। ਇਹ ਜਿਹੜਾ ਚੋਰੀ ਦੇ ਡਿਟੈਕਟ ਹੋਈ ਹੈ, ਉਹਦਾ ਵੱਡਾ ਕਾਰਨ ਇਹ ਵੀ ਹੈ, ਟਿੰਕਾ ਜੀ ਨੇ ਖੁਦ ਮਿਹਨਤ ਕਰੀ ਹੈ, ਵੀਡੀਓਗ੍ਰਾਫੀ ਲੱਭ ਕੇ ਦਿੱਤੀ ਉਹਨਾਂ ਨੂੰ, ਪੁਲਿਸ ਵਾਲਿਆਂ ਨੇ ਉਹਦੇ ਬਿਹਾਫ ਤੇ ਉਹਦੀ ਚੋਰੀ ਫੜੀ ਗਈ। ਇੱਕ ਕਾਰਨ ਹੋਰ ਹੈ ਸੀਆਈਏ ਸਟਾਫ ਦਾ ਨਾ ਹੋਣਾ। ਜਿਹੜਾ ਸੀਆਈਏ ਸਟਾਫ ਹੈ ਉਹ ਵਿੰਗ ਹੈ ਇੱਕ ਪੁਲਿਸ ਦਾ, ਜਿਹੜਾ ਸਿਰਫ ਸਿਵਲ ਵਰਦੀ ਦੇ ਵਿੱਚ ਲੋਕਾਂ ਦੇ ਵਿੱਚ ਰਹਿੰਦਾ ਹੈ ਤੇ ਸੀਆਈਡੀ ਇਕੱਠੀ ਕਰਦਾ ਹੈ, ਤੇ ਉਹ ਵਿੰਗ ਭੰਗ ਕਰਨ ਕਾਰਨ ਬਹੁਤ ਵੱਡਾ ਨੁਕਸਾਨ ਹੋ ਰਿਹਾ ਪੰਜਾਬ ਪੁਲਿਸ ਦਾ। ਤਾਂ ਕਿ ਜਿਹੜੇ ਇਹ ਜਿਹੇ ਚੋਰੀਆਂ ਨੇ ਜਾਂ ਜਿਹੜੀਆਂ ਲੁੱਟਾਂ ਖੋਹਾਂ ਨੇ ਜਾਂ ਜਿਹੜੀਆਂ ਕੁੱਟਮਾਰ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਉਹਦੇ ਨੱਥ ਪਾਉਣ 'ਚ ਸੀਆਈਏ ਸਟਾਫ ਦਾ ਬਹੁਤ ਵੱਡਾ ਰੋਲ ਸੀ। ਮੈਂ ਸਰਕਾਰ ਨੂੰ ਅਪੀਲ ਕਰਦਾ, ਇੱਕ ਤਾਂ ਸਿਟੀ ਥਾਣੇ ਦੇ ਵਿੱਚ ਸਟਾਫ ਦੀ ਕਮੀ ਪੂਰੀ ਕੀਤੀ ਜਾਵੇ, ਇੱਕ ਸੀਆਈਏ ਸਟਾਫ ਨੂੰ ਦੁਬਾਰਾ ਬਹਾਲ ਕੀਤਾ ਜਾਵੇ।